ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ। ਲਓ ਜੀ, ਤੇ ਕਰ ਰਹੇ ਆ ਤਿਆਰੀ ਉਹਦੀ ਆਪਣੀ ਪਲਾਸਟਰ ਦੀ। ਤੇ ਮਿਸਤਰੀ ਆਉਂਦਾ ਟਾਈਮ ਦਿਖਾਵੇਂਗਾ ਦਮਨ- ਅਹ ਬਲਜੀਤ ਕਿੰਨਾ ਹੈ? ਮੰਨ ਕੇ ਚੱਲ ਵੀ ਸਾਡੇ ਆਹ ਟਾਈਮ ਮਿਸਤਰੀ ਆਉਂਦੇ ਆ, ਅਸੀਂ ਨਰਾਲੇ ਆ ਦੁਨੀਆ ਤੋਂ।
ਨੌਂ ਛਪੰਜਾ,
ਨੌਂ ਛਪੰਜਾ, ਦਸ ਵੱਜ ਗਏ ਲਗਭਗ, ਹਜੇ ਤੱਕ ਆਇਆ ਨਹੀਂ, ਆਊਗਾ। ਠੀਕ ਹੈ, ਅਸੀਂ ਸਮਾਨ ਸਮੂਨ ਰੈਡੀ ਕਰੀ ਜਾਂਦੇ ਆ। ਪਹਿਲਾਂ ਤੜਕੇ ਸੱਤ ਅੱਠ ਵਜੇ ਦੀ ਤਾਂ ਤੁਹਾਨੂੰ ਸਹੀ ਦੱਸਦਾ ਸੀ ਰੱਖੀ ਕਲੀ ਬਰੇਤੀ ਛਾਣ ਕੇ, ਸਾਨੂੰ ਯਕੀਨ ਨਹੀਂ ਸੀ ਆਊਗਾ ਕਿ ਨਹੀਂ। ਫਿਰ ਅਸੀਂ ਦੂਜੇ ਫੇਰ ਪੁੱਛ ਕੇ ਆਏ ਤੇ ਫੇਰ ਕਹਿੰਦਾ ਚੱਲ ਮੈਂ ਆਉਣਾ, ਤੁਸੀਂ ਮਸਾਲਾ ਵੀ ਰਲਾ ਲਓ। ਮੈਂ ਹੁਣ ਵੀ ਆਖਿਆ ਮੈਂ ਕਿਹਾ ਬਲਜੀਤ ਮਸਾਲਾ ਰਲਾਉਣ ਨੂੰ ਜੀ ਆਦਾ ਕਰਦਾ ਨਹੀਂ ਮੇਰਾ, ਤੇ ਯਕੀਨ ਹਜੇ ਵੀ ਨਹੀਂ ਮੈਂ ਆਊਗਾ ਕਿ ਨਹੀਂ। ਤੇ ਚੱਲ ਰਲਾ ਤਾਂ ਦੇਖੀ ਆਊਗੀ, ਗੱਟੇ ਦਾ ਰਲਾ ਤਾ ਮਸਾਲਾ ਇਕੱਠੇ ਹੀ। ਤੇ ਦਮਣੀ ਵੀ ਹਜੇ ਆਇਆ ਨੀ, ਉਹ ਵੀ ਖੇਤ ਖੂਤ ਫਿਰਦਾ। ਤੇ ਦੂਜੇ ਸਭ ਬੰਦਿਆਂ ਨੂੰ ਫੋਨ ਲਾ ਤੇ ਸਭ ਕੋਈ ਕੰਮ 'ਚ ਹੈ, ਕੋਈ ਖੇਤ ਹੈ, ਕੋਈ ਕੰਮ 'ਚ ਹੈ, ਕੋਈ ਖੇਤ ਹੈ। ਤੇ ਆ ਇੱਕ ਮਿੰਟ ਨਾ ਵਿੱਚ ਪੱਤੇ ਪੁੱਤੇ ਚਾਹੀਦੇ ਕਿ ਇਹਨਾਂ ਕੁ ਚੱਲਦਾ ਮਾੜਾ ਮੋਟਾ ਤਾਂ ਕੋਈ ਨਹੀਂ, ਕੋਈ ਨਹੀਂ, ਸਹੀ ਹੈ, ਸਹੀ ਹੈ, ਦੱਬ ਦੇ, ਦੱਬ ਦੇ ਤੂੰ। ਤੇ ਬਾਕੀ ਚਲੋ ਦੇਖਦੇ ਹਾਂ ਹਨਾ, ਜੇ ਆਇਆ ਤਾਂ ਮਿਸਤਰੀ ਫਿਰ ਕਰਦੇ ਹਾਂ ਵੀਡੀਓ ਕੰਟੀਨਿਊ। ਤੇ ਬਾਕੀ ਪਾਣੀ ਪੂਣੀ ਮਾਰਤਾ ਦੋਵੇਂ ਖੁੱਡਿਆਂ ਤੇ ਅੰਦਰੋਂ ਬਾਹਰੋਂ, ਤੇ ਬਸ ਬਣਾਉਣੇ ਆ ਸੀਨੇ ਤੋਂ ਬਾਅਦ। ਵੀਡੀਓ ਕੋਈ ਸ਼ੂਟ ਕਰਨੀ ਭੁੱਲ ਗਈ ਸੀ ਬਲਜੀਤ, ਦਾ ਪਤਾ ਹੈ ਕਿ ਵੀਡੀਓ ਸ਼ੂਟ ਕਰਾਈ ਦਿੱਤੀ ਸੀ ਆਪਣੀ, ਹੋਈ ਪਈ ਹੈ। ਮੈਂ ਐਂਡ ਬਲਜੀਤ ਦੋਵੇਂ ਰਹਿ ਗਏ ਬਈ, ਠੀਕ ਹੈ ਕਿ ਨਹੀਂ? ਦਵਣੀ ਨੂੰ ਚੱਲ ਖੇਤ ਕੰਮ ਹੈ, ਕੰਮ ਸਾਰਿਆਂ ਨੂੰ ਹੁੰਦਾ, ਉਹ ਆਪਾਂ ਕੁਝ ਕਹਿੰਦੇ ਨਹੀਂ ਹਨਾ, ਕੰਮ ਜ਼ਰੂਰੀ ਹੈ। ਪਰ ਮੰਨ ਕੇ ਚੱਲ ਹੋਰ ਬੰਦੇ ਸਾਡੇ ਸਾਰੇ ਦੂਜੇ ਹੀ ਨਿਕਲ ਗਏ ਹਨਾ ਬਲਜੀਤ, ਕੜੇਚੀ ਨਿਕਲ ਗਏ ਨਾ ਸਾਰੇ ਬੰਦੇ ਸਾਡੇ, ਕੜੇਚੀ ਹੈ, ਸਿੱਧੀ ਗੱਲ ਹੀ ਹੈ। ਕੋਈ ਸਾਰੇ ਬਈ ਕੋਈ ਨਾ ਬਈ ਆ ਜਾਂਗੇ, ਬਈ ਆ ਜਾਂਗੇ, ਬਈ ਮੈਂ ਆਜੂ, ਬਈ ਮੈਂ ਆਜੂ, ਬਈ ਮੈਂ ਆਜੂ, ਕਿਸੇ ਨੇ ਭੈਣ ਨਹੀਂ ਆਈ, ਸਿੱਧੀ ਗੱਲ ਹੈ, ਗੱਪ ਨਹੀਂ ਮਾਰਦੇ, ਸੱਚੀ ਗੱਲ ਕਰਦੇ ਆਪਾਂ ਕੈਮਰੇ ਸਾਹਮਣੇ, ਠੀਕ ਹੈ ਕਿ ਨਹੀਂ? ਉਹ ਉਦਾਂ ਦਾ ਕੋਈ ਸੀਨ ਨਹੀਂਗਾ। ਤੇ ਮਿਸਤਰੀ ਜੀ ਲੱਗੇ ਪਏ ਨੇ ਇਧਰ ਆ ਕੇ, ਡਹੇ ਪਏ ਨੇ। ਇੱਕ ਕੰਧ ਕਰਤੀ ਆ ਪਲਾਸਟਰ ਇਧਰੋਂ ਆ ਕੇ ਐਨ ਪੂਰੀ ਸਿਰਾ, ਠੀਕ ਹੈ। ਤੇ ਮੈਂ ਜਾ ਕੇ ਫੜ ਲਿਆ ਮੈਂ ਚਾਹ, ਮਿਸਤਰੀ ਚਾਹ ਫੜ ਲਿਆ ਮੈਂ ਘਰੋਂ, ਠੀਕ ਹੈ ਜੀ, ਬਸ ਆ ਗਿਆ ਮੈਂ ਹੁਣੇ, ਇੱਕ ਮਿੰਟ ਜੀ, ਆ ਗਿਆ ਬਲਜੀਤ ਮੈਂ ਓਏ। ਤੇ ਮੈਂ ਛੇਤੀ ਛੇਤੀ ਚਾਹ ਲਿਆਵਾਂ, ਬਾਰਾਂ ਵੱਜ ਗਏ ਬਈ, ਤੜਕੇ ਦਾ ਲੱਗਿਆ ਪਿਆ ਇੱਥੇ ਮੈਂ। ਵਿਚਾਰਾ ਬਲਜੀਤ ਆ ਗਿਆ, ਚੱਲ ਬਲਜੀਤ ਆਪਦਾ ਕੰਮ ਛੱਡ ਕੇ ਆਇਆ ਯਾਰ। ਬਲਜੀਤ ਨੂੰ ਮੰਨ ਕੇ ਚੱਲ ਘਰੇ ਕੋਈ ਹੈ ਨਹੀਂ, ਇਹਨੇ ਮੰਡੀ ਮੁੰਡੀ ਆਪਦੇ ਘਰੇ ਵੀ ਮਿਸਤਰੀ ਲਾਉਣਾ ਇਹਨੇ, ਇਹ ਸਾਰਾ ਕੰਮ ਧੰਦਾ ਛੱਡ ਕੇ ਫੇਰ ਆਇਆ ਇੱਥੇ। ਤੇ ਤੜਕੇ ਤੇ ਮੇਰੀ ਤੇ ਬਲਜੀਤ ਦੀ ਹੈ ਨਾ, ਕਿਉਂ ਅਸੀਂ ਕੰਮ ਕੀਤਾ ਨਹੀਂ ਯਾਰ, ਸਿੱਧੀ ਗੱਲ ਆ, ਸਾਨੂੰ ਨਹੀਂ ਪਤਾ ਭਾਵੇਂ ਦੀ ਕੋਠੀ ਪੈ ਗਈ ਆ ਆਪਣੇ, ਪਰ ਆਪਾਂ ਤਾਂ ਬਈ ਬੱਠਲ ਵੀ ਨਹੀਂ ਚੱਕਿਆ ਸੀ ਕਦੇ, ਤੇ ਹੁਣ ਪਤਾ ਲੱਗਦਾ। ਬਸ ਅੱਜ ਦਾ ਦਿਨ ਔਖਾ ਸੌਖਾ ਟਪਾ ਲਗੇ, ਕੱਲ ਤੋਂ ਮੈਂ ਆਪੇ ਬੰਦਾ ਭਾਲ ਲਵਾਂਗਾ ਦਿਹਾੜੀ ਤੇ ਕੋਈ ਹਨਾ, ਸੀਰੇ ਡਾਉਣ ਵਾਲਾ ਜਾਂ ਕੋਈ ਹੋਰ, ਤੇ ਸੌਖੇ ਹੋ ਜਾਂਗੇ। ਤੇ ਕਿਸੇ ਦੀ ਝਾਕ ਕੋਈ ਨਹੀਂ ਆਪਾਂ ਨੂੰ, ਨਾ ਕਿਸੇ ਦੀ ਝਾਕ ਹੈਗੀ ਤੇ ਨਾ ਕਿਸੇ ਦੀ ਝਾਕ ਰੱਖ ਕੇ ਆਪ ਦਾ ਹਿਸਾਬ ਕਿਤਾਬਾ ਕਰਕੇ ਆਪ, ਕੋਈ ਨਾ ਮੁੜ ਕੇ ਟਾਈਮ ਆਇਆ ਫੇਰ ਦੱਸਾਂਗੇ। ਆ ਗਈ ਜੀ ਚਾਹ, ਚਾਏ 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 ਚਾਏ। ਆਜੋ ਮਿਸਤਰੀ, ਚਾਹ ਆ ਗਈ ਜੀ। ਹਾਂਜੀ ਹਾਂਜੀ, ਛੱਡੀਏ ਭਾਈ ਮੋਟਰ ਛੇਤੀ ਛੇਤੀ, ਕੰਮ ਪੂਰਾ। ਓਹੋ, ਪੁੱਛੋ ਨਾ ਭਈ, ਜਮਾਂ ਨਾ ਚੀਕ ਹੀ ਕਢਾ ਦੀ ਸੋਹਣ ਲੱਗੇ। ਜਿਹੜੇ ਬੰਦੇ ਨੇ ਕੰਮ ਕੀਤਾ ਨਾ, ਇਹ ਕੰਮ ਤਾਂ ਕੀਤਾ ਪਰ ਇਹ ਕੰਮ ਨਹੀਂ ਕੀਤਾ ਮਿਸਤਰੀਆਂ ਨਾਲ ਇੰਨਾ ਪਾਣਾ ਠੇਕੇ ਠੂਕੇ ਦਿੰਦਾ ਸੀ ਆਪਣੀ ਕੋਠੀ ਵਾਲਾ ਵੀ, ਤਾਂ ਕਰਕੇ ਨਾ ਹੀ ਵਿਚਾਰੇ ਬਲਜੀਤ ਨੇ ਕੀਤਾ ਕੰਮ। ਸਾਡਾ ਫਸਟ ਟਾਈਮ ਹੈ ਬਲਜੀਤ, ਬਲਜੀਤ ਤੇਰੀ ਫਸਟ ਆ ਰਹੀ ਹੈ ਇਹ, ਕਿਵੇਂ ਲੱਗ ਰਿਹਾ ਤੈਨੂੰ ਫਸਟ ਟਾਈਮ ਇਹੋ ਜਿਹਾ ਕੰਮ ਕਰਦੇ ਹੋਏ?
ਕਿਵੇਂ ਮੈਨੂੰ ਲੱਗਣ ਨੂੰ ਕੰਮ ਦਾ ਤਾਂ ਕੋਈ ਚੱਕਰ ਨਹੀਂ, ਟਾਈਮ ਘੱਟ, ਕੰਮ ਬਾਹਲੇ ਐ,
ਫਸਟ ਟਾਈਮ ਹਰੇਕ ਚੀਜ਼ ਔਖੀ ਜਿਹੀ ਨਹੀਂ ਹੁੰਦੀ ਮਾੜੀ, ਟਾਇਟ ਹੁੰਦਾ ਕੰਮ। ਉਹ ਅੱਛਾ, ਕੰਮ ਵਾਲੇ ਇਹ ਗੱਲ ਹੈ, ਟੈਨਸ਼ਨਾਂ ਵਾਲੀਆਂ, ਟੈਨਸ਼ਨਾਂ ਵਾਲੀਆਂ।
ਕੰਮ ਬਾਹਲੇ ਐ।
ਇਧਰਲੀ ਕੰਧ ਕਰਤੀ ਹੈ, ਠੀਕ ਹੈ, ਮਿਸਤਰੀ ਸਾਹਿਬ ਨੇ ਓਕੇ ਰਿਪੋਰਟਾਂ। ਤੇ ਹੁਣ ਇਸ ਪਾਸੇ ਲੱਗਦੇ ਆ ਤੇ ਉਹ ਸੌਰੀ ਪੈਰ ਧਰਿਆ ਜਾਂਦੇ ਤੇ ਤੇ ਮਸਾਲਾ ਵੀ ਕਰ ਲਿਆ ਤਿਆਰ ਛਾਣ ਕਰਕੇ, ਤੇ ਬਸ ਕੰਮ ਕਰਕੇ ਫਿਰ ਦਿਖਾਵਾਂਗੇ ਤੁਹਾਨੂੰ ਕੀ ਹਿਸਾਬ ਕਿਤਾਬ ਹੈ। ਹਾਂਜੀ ਮੇਰੇ ਵੀਰੋ, ਕਰਤਾ ਮਸਾਲਾ ਤਿਆਰ, ਕਰਕੇ ਤਿਆਰ ਫੇਰ ਲਾ ਦਿੰਨੇ ਆ, ਫੇਰ ਕਰ ਦਿੰਨੇ ਆ, ਫੇਰ ਲਾ ਦਿੰਨੇ ਆ, ਐਂ ਕੁਝ ਹੋਈ ਜਾਂਦਾ। ਹੁਣ ਮਿਸਤਰੀ ਅੱਧਾ ਘੰਟਾ ਘਰੇ ਛੁੱਟੀ ਤੇ ਗਿਆ, ਉਹ ਕਹਿੰਦਾ ਮੈਂ ਮਾੜਾ ਜਿਹਾ ਪਤਾ ਨਹੀਂ ਆਪਦੇ ਤੇ ਪਤਾ ਨਹੀਂ ਆਪਦੇ ਤੇ ਪਾਣੀ ਮਾਰਨ ਗਿਆ ਕਿ ਪਸ਼ੂਆਂ ਆਪਦੇ ਤੇ ਮਾਰਨ ਗਿਆ, ਕਹਿੰਦਾ ਪਾਣੀ ਜਾਂ ਮਾਰਿਆ ਵਾ, ਪਤਾ ਇੰਨਾ ਕਿ ਉਹਨੇ ਪਾਣੀ ਮਾਰਿਆ ਹੋਣਾ ਹੀ ਨਹੀਂ ਪਤਾ ਆਪਦੇ ਤੇ ਮਾਰ ਕੇ ਆਊਗਾ ਕਿ ਪਸ਼ੂਆਂ ਪਸ਼ੂਆਂ ਤੇ ਮਾਰ ਕੇ ਆਊਗਾ, ਠੀਕ ਹੈ ਕਿ ਨਹੀਂ?
ਠੰਡਾ ਹੋ ਜਾਵਾਂ ਕਹਿੰਦਾ, ਪਾਣੀ ਮਾਰਿਆ ਪਾਣੀ ਮਾਰਿਆ ਮੈਂ ਠੰਡਾ। ਮੋਟਰ ਸਾਡਾ ਇੱਟਾਂ ਦੇ ਤਾਂ ਮਾਰ ਦਈਏ ਆਪਾਂ,
ਤੇ ਇੱਟਾਂ ਤੇ ਵੀ ਤਰਾਈ ਕਰ ਦਿੰਦੇ, ਸਹੀ ਗੱਲ ਹੈ। ਤੇ ਆਪਣਾ ਇੱਧਰਲਾ ਬਸ ਆਹ ਕਰਤਾ, ਥੋੜਾ ਜਿਹਾ ਰਹਿ ਗਿਆ, ਬਾਕੀ ਅੰਦਰੋਂ ਰਹਿ ਗਿਆ, ਠੀਕ ਹੈ। ਹੁਣ ਲੁੱਕ ਜੀ ਇਹਨਾਂ ਦੀ ਬਣ ਚੱਲੀ, ਤੇ ਇਹ ਤੋਂ ਬਾਅਦ ਵੀ ਇੱਧਰ ਆਈ ਬਣਾਵਾਂਗੇ ਆਪਾਂ। ਤੇ ਦਮਣੀ ਹਜੇ ਨਹੀਂ ਆਇਆ, ਹੋਰ ਕੋਈ ਵੀ ਬੰਦਾ ਨਹੀਂ ਆਇਆ।
ਵਾਲ ਪੁੱਟੀ ਲਿਆਉਣੀ ਆ।
ਹੋਰ ਬੰਦੇ ਨੂੰ ਤਾਂ ਕਿਸੇ ਦੀ ਝਾਕ ਹੀ ਨਹੀਂ ਪਾਉਣਾ, ਕਿਸੇ ਤੋਂ ਉਮੀਦ ਹੈ, ਕੱਲਾ ਦਮਣੀ ਆਣਾ, ਉਹ ਵਿਚਾਰਾ ਖੇਤ ਪਾਣੀ ਲਾਈ ਜਾਂਦਾ ਹਜੇ, ਫੀਟਰ ਫੂਟਰ ਛੱਡ ਰੱਖਿਆ, ਉਹ ਹੱਥ ਨੂੰ ਆਊ ਯਾਰ, ਮੁੱਕਦੀ ਗੱਲ ਹੈ, ਠੀਕ ਹੈ। ਜਦੋਂ ਨੂੰ ਮਿਸਤਰੀ ਦਾ ਕੱਸ ਦਾ ਟਾਈਮ ਹੋ ਜਾਊਗਾ, ਬਸ ਉਦੋਂ ਕੱਸ ਵਾਲਾ ਬੰਦਾ ਆ ਜਾਊਗਾ। ਜਦੋਂ ਮਿਸਤਰੀ ਰੌਲਾ ਜਿਵੇਂ ਜਿਵੇਂ ਹੱਥ ਨੂੰ ਹੁੰਦਾ ਉਵੇਂ ਰੌਲਾ ਪਾਉਣ ਲੱਗ ਜਾਊਗਾ, ਵੇਖੀ ਚੱਲੀ ਤੂੰ, ਨਾਲੇ ਉਵੇਂ ਸਪੀਡ ਵੱਧ ਜਾਂਦੀ ਕੰਮ ਦੀ ਮਿਸਤਰੀ ਦੀ।
ਨਹੀਂ, ਰੌਲਾ ਤਾਂ ਨਹੀਂ ਆਪਾਂ ਪਾਉਣ ਦਿੱਤਾ ਯਾਰ, ਦੱਬ ਗਏ ਦੋਵੇਂ ਜਣੇ।
ਅੱਜ ਨਹੀਂ ਪਾਉਣ ਦਿੱਤਾ ਰੌਲਾ। ਹਾਂ, ਮਸਾਲਾ ਤਿਆਰ,
ਮਸਾਲਾ ਪਹਿਲਾਂ ਹੀ ਤਿਆਰ ਰੱਖੀ ਪਏ ਆ। ਮਸਾਲਾ ਹੁਣ ਪਤਾ ਹੁਣ ਨਿਰਾ ਪਾਉਣਾ ਪਹਿਲਾਂ ਤਿਆਰ ਚੱਕ, ਉਹਨੂੰ ਬੋਲਣ ਦਾ ਹੀ ਟਾਈਮ ਦਿੱਤਾ।
ਹਾਂ ਤਿਆਰ। ਤਾਂ ਕੰਮ ਤਾਂ ਨਹੀਂ ਬਈ ਇਹੋ ਜੀ ਗੱਲ ਨਹੀਂ ਵੀ ਕੰਮ ਨੂੰ ਨਹੀਂ ਨਿਆਂ ਦਿੱਤਾ ਅਸੀਂ, ਕੰਮ ਸਾਡਾ ਸਾਰਾ ਸਮਾਂ ਰੈਡੀ ਹੁੰਦਾ ਸੀ, ਪਰ ਥੋੜਾ ਜਿਹਾ ਇੰਨਾ ਵੀ ਔਖੇ ਜਿਹੇ ਤਾਂ ਹੋਏ ਸੀ ਐ, ਗਰਮੀ ਜ਼ਿਆਦਾ ਸੀਗੀ,
ਗਰਮੀ ਜ਼ਿਆਦਾ, ਗਰਮੀ ਸੀਗੀ, ਐ ਸੀਗੀ, ਮਿਸਤਰੀ ਵੀ ਔਖੇ ਸੀਗੇ।
ਉਹੀ ਤਾਂ ਸਾਰੇ ਹੀ ਔਖੇ ਸੀਗੇ ਯਾਰ। ਹੁਣ ਪਹਿਲਾਂ ਇਹ ਤੇ ਮਾਰਾਂਗੇ, ਬਹਿਣਾ ਅੰਦਰ ਦੋ ਮਿੰਟ।
ਐ ਕਰ ਪਾਈਪ ਛੱਡ ਮਾੜਾ ਜਿਹਾ ਮਾਰ ਦੇ।
ਮੈਂ ਪੈਪ ਛੱਡਦਾ ਬਈ, ਨਾਲ ਦੀ ਨਾਲ ਇੱਟਾਂ ਤੇ ਵੀ ਪਾਣੀ ਮਾਰ ਹੀ ਦੇਈ, ਫਿਰ ਦੁਆ ਕੱਲ ਤੋਂ ਪਰਸੋਂ ਤੋਂ ਚਨਾਈ ਦਾ ਕੰਮ ਸਟਾਰਟ ਹੋਣਾ। ਇਟਸ ਛੁੱਟੀ ਟਾਈਮ ਮੇਰੇ ਵੀਰੋ, ਨਹੀਂ ਨਹੀਂ it's kheer time. ਕੱਲ ਵਾਲੀ ਖੀਰ ਬਚੀ ਪਈ ਹੈ ਕਹਿੰਦੇ ਭੋਗ ਵਾਲੀ, ਬਲਜੀਤ ਵਾਸਤੇ ਲਿਆ ਦੀ, ਮੈਂ ਖਾ ਲੂਗਾ। ਹੈਂ ਹੈਂ ਬਲਜੀਤ ਤਾਂ ਮੂੰਹ ਹੱਥ ਧੋ ਕੇ ਰੈਡੀ ਹੋਇਆ ਬੈਠਾ। ਲੈ ਬਲਜੀਤ ਖੀਰ।
ਹਾਏ ਓਏ ਬਾਈ ਓਏ, ਪੁੱਛੋ ਨਾ ਓਏ, ਫਟ ਗਈ ਅੱਜ ਤਾਂ ਜਮਾਂ, ਸੌਂ ਲੱਗੀ ਹੋ ਗਿਆ ਪੂਰਾ। ਤੇ ਮਿਸਤਰੀ ਜੀ ਆ ਕੇ ਲਾਗੇ ਫੇਰ ਆਉਣ ਸਾਰੀ ਦੇਤਾ ਗਲੀਸ ਥੱਲੜੇ ਪਾਸੇ ਜਿੰਨਾ ਰਹਿ ਗਿਆ ਸੀਗਾ, ਠੀਕ ਹੈ ਕਿ ਨਹੀਂ? ਬਣਦਾ ਵੇਖੋ ਬਾਕੀ ਆ।
ਲੈ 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 ਬੱਠ ਲਿਆ ਬੱਠ।
ਆਇਓ ਜੀ, ਚਲੋ ਚਾਹ ਪੀ ਕੇ ਹੁਣ ਕਰਾਉਨੇ, ਕੰਧ ਹੋ ਜੂ ਵੱਤ ਆਪਣੀ ਤੇ ਫੇਰ ਬਸ ਵਲੇਟ ਦਿਆਂਗੇ। ਬਲਜੀਤ ਜੀ ਪਾਓ ਚਾਹ। ਆ ਠੰਡਾ ਪਾਣੀ ਲਿਆਂਦਾ ਜਾਓ ਜਮਾ ਠੰਡਾ, ਹਾਂ ਬਰਫ ਉਹ ਫਰਿੱਜ ਚੋਂ। ਹਾਂਜੀ ਮੇਰੇ ਵੀਰੋ, ਚੱਲਦੇ ਕੰਮ 'ਚ ਇੱਧਰ ਮੀਤੇ ਕੋਲੇ ਵੀ ਆਉਣਾ ਪਿਆ ਆਪਾਂ ਨੂੰ। ਮਿਸਤਰੀ ਨੇ ਦੋ ਪੈਪ ਦੇ ਟੋਟੇ ਚਾਹੀਦੇ ਛੋਟੇ, ਥੱਲੇ ਜਿਹੜੇ ਪਾਸੇ ਪੰਤਾਲੇ ਬਣਾਉਣ ਨੂੰ ਖੁੱਡਿਆਂ 'ਚ ਨਾ। ਤੇ ਇੱਧਰ ਬਲਜੀਤ ਦੀ ਮਾਸੀ ਦਾ ਮੁੰਡਾ, ਇੱਧਰ ਤੁਹਾਨੂੰ ਪਤਾ ਹੀ ਆ ਮੀਤੇ ਦਾ ਅਸਿਸਟੈਂਟ ਚੋਬਰ। ਤੇ ਯਾਰ ਸੱਚ ਮੀਤੇ ਨੇ ਆਪਣੇ ਜੰਗਲੇ ਹੀ ਨਹੀਂ ਬਣਾ ਕੇ ਦਿੱਤੇ ਯਾਰ।
ਬਣਾ ਦਾਂਗੇ ਯਾਰ ਗੱਲ ਕਹੀ।
ਫੁੱਟ ਇੱਥੇ ਨੂੰ ਦਿਖਾਵਾਂ ਮੈਂ, ਇੱਥੇ ਖੜ ਜਾ।
ਆਵੇ ਪਏ।
ਐ ਪੀਂਘਾ ਜਿਹਾ ਬਣਾ ਕੇ ਰੱਖਦਾ ਸੀ ਉਹਨੇ, ਹੁਣ ਤਾਂ ਉਹ ਵੀ ਪੱਟਦਾ ਮੈਨੂੰ ਲੱਗਦਾ ਉਹਨੇ ਮਾਰ ਕੇ ਕੋਈ ਨਾ ਕੋਈ।
ਕੋਈ ਨਾ, ਬਣਾ ਦਾਂਗੇ ਤੇਰੇ।
ਚੱਲ ਫੁੱਟ ਕਿੰਨੇ ਕਿੰਨੇ ਦਾ ਆਖਿਆ ਸੀ ਮੈਂ? ਅੰਦਰੋਂ ਤੇਰਾਂ ਤੇਰਾਂ ਇੰਚ ਹੋਣਾ ਨਾ, ਤੇ ਬਾਹਰੋਂ ਇੱਕ ਇੱਕ ਪਾਸੇ ਉਹ ਕੱਢੇ ਹੁਣ ਤਿੰਨ ਤਿੰਨ ਇੰਚ ਕੰਨ ਜੇ। ਤੇ ਬਾਈ ਬਣੇ ਬਣਾ ਦੀ ਚੰਗਾ। ਤੇ ਮੈਂ ਜਾਣਾ ਮਿਸਤਰੀ ਕੋਲੇ, ਅੱਜ ਬੰਦੇ ਹੈ ਨਹੀਂ, ਅਸੀਂ ਕੰਮ ਜ਼ੋਰ ਸ਼ੋਰ ਤੇ ਹੋਇਆ ਪਿਆ ਸਾਡਾ ਪੂਰਾ। ਲਓ ਜੀ, ਦਮਣੀ ਬਾਬਾ ਜੀ ਵੀ ਪਹੁੰਚ ਚੁੱਕੇ ਨੇ। ਦਮਣੀ ਜੀ, ਓਹੋ ਬਲਜੀਤ ਜੀ, ਚਾਰ ਵੱਜ ਕੇ ਗਿਆਰਾਂ ਮਿੰਟਾਂ ਤੇ।
ਟਾਈਮ ਦੇਖ ਕਿੰਨਾ ਹੋ ਗਿਆ।
ਚਲੋ ਕੋਈ ਗੱਲ ਨਹੀਂ, ਹੋ ਜਾਂਦਾ। ਪਰ ਇਹ ਨੇ ਐਂ ਕਿਹਾ ਸੀ ਵੀ ਮੈਂ ਮੀਂਹ ਪਏ ਤੋਂ ਆਉਂਗਾ, ਮੀਂਹ ਹਜੇ ਪਿਆ ਨਹੀਂ, ਮੁੰਡਾ ਪਹਿਲਾਂ ਆ ਗਿਆ ਹੈ, ਆਉਣਾ ਪਿਆ। ਤੇ ਮੈਂ ਮੈਨੂੰ ਦਮਣੀ ਬਈ ਬਹੁਤ ਟੂ ਮੱਚ ਲੇਟ ਹੋ ਗਿਆ ਅੱਜ, ਪਰ ਦੇਖ ਕੇ ਹੌਸਲਾ ਹੋ ਗਿਆ ਸਾਨੂੰ ਵੀ ਬੰਦਾ ਆ ਗਿਆ ਇੱਕ ਹੋਰ। ਠੀਕ ਹੈ, ਖੇਤ ਕਬੀਲਦਾਰੀਆਂ ਜਾ ਰਹਿੰਦੀਆਂ, ਬੰਦਾ ਉਹ ਕਿੱਥੇ ਮਾਰਦਾ ਬੰਦੇ ਨੂੰ ਇੱਕੋ ਮਾਰਦੀ। ਚੱਲ ਮੈਂ ਇਧਰ ਬਈ ਆ ਕਰੀਆਂ ਸੀ ਮਾੜੀ ਮੋਟੀ ਨਾ, ਇਧਰ ਥੱਲੇ ਉਹ ਲਾਉਣੀ ਹੈ ਇਹਦੇ ਘੋਲਗਾ। ਠੀਕ ਆਹ ਮਾੜਾ ਮੋਟਾ। ਤਾਂ ਹਾਂਜੀ ਬਾਬਿਓ, ਦਣੀ ਨੂੰ ਛੱਡਤਾ ਮਿਸਤਰੀ ਕੋਲੇ, ਇਹ ਦੋਵੇਂ ਹੀ ਨਹੀਂ ਦਵਾਲ ਇੱਥੇ। ਤੇ ਸਾਡੇ ਕੋਲੇ ਮੁੱਕ ਗਿਆ ਸਮਾਨ, ਸੀਮੈਂਟ ਵੀ ਮੁੱਕ ਗਿਆ, ਬਰੇਤੀ ਥੋੜੀ ਜਿਹੀ ਰਹਿ ਗਈ। ਮੈਂ ਤੇ ਬਲਜੀਤ ਛੇਤੀ ਛੇਤੀ ਸਮਾਨ ਲਿਆਉਣਾ ਸਾਰਾ ਇਕੱਠੇ ਹੀ, ਜਿਵੇਂ ਪੰਦਰਾਂ ਵੀਹ ਕੁਆਂਟਲ ਬਰੇਤੀ, ਛੇ ਸੱਤ ਗੱਟੇ ਸੀਮੈਂਟ ਦੇ ਬਹੁਤ ਆ ਬਸ। ਤੇ ਬਾਕੀ ਯਾਰ ਮੈਨੂੰ ਕੰਮ ਵੀ ਅੱਜ ਫੇਰ ਕੀ ਯਾਰ, ਬੰਦਾ ਕਿਹੜੇ ਕਿਹੜੇ ਪਾਸੇ ਪੂਰਾ ਵੀ ਉਹ ਪਾਸੇ ਜਾਏ ਬਿਨਾਂ ਸਰਦਾ ਨਹੀਂ। ਭਾਵਾਂ ਦੀ ਮੈਨੂੰ ਤੁਸੀਂ ਐਂ ਰੱਖ ਲਓ ਵੀ ਮਿਸਤਰੀ ਨੂੰ ਹਟਾ ਕੇ ਜਾਣਾ ਪਵੇ ਨਾ, ਮੈਨੂੰ ਤਾਂ ਵੀ ਜਾਣਾ ਪਊਗਾ। ਕੰਮ ਐਸਾ ਹੈ, ਜਵਾਬ ਨਹੀਂ ਦੇ ਸਕਦਾ। ਚਲੋ ਤਾਂ ਕਰਕੇ ਮੈਨੂੰ ਕਾਹਲ ਆਈ ਜਾਂਦੀ ਹੁਣ, ਇਹ ਦਾਣੇ ਦੂਣੇ ਪਾਉਣਾ ਕਬੂਤਰਾਂ ਨੂੰ, ਕੰਮ ਬਾਹਲੇ ਪਏ ਆ। ਹਾਂਜੀ ਬਾਬਿਓ, ਚੜਾਤਾ ਟਰੈਕਟਰ ਟਰਾਲਾ ਆਪਣਾ ਕੰਡੇ ਤੇ, ਤੇ ਬਰੇਤੀ ਚੈੱਕ ਕਰਕੇ ਪਹਿਲਾਂ ਮੈਂ, ਮਾੜੀ ਚੀਜ਼ ਕੁਆਲਿਟੀ ਨਹੀਂ ਲੈ ਕੇ ਆਣੀ। ਹਾਂਜੀ, ਬਰੇਤੀ ਬਹੁਤ ਚੰਗੀ, ਇੱਕ ਨੰਬਰ ਬਰੇਤੀ ਆ ਬ్రో। ਇਹਨੂੰ ਥੱਲੇ ਕਰ ਦੇ ਮਾੜਾ ਜਿਹਾ। ਹਾਂਜੀ, ਚਲਾਤਾ ਲੋਡਰ ਬੱਗੇ ਨੇ, ਲੱਗ ਗਿਆ ਪਾਉਣ ਬਰੇਤੀ ਬਾਬਿਓ। ਲਓ ਜੀ, ਸੀਮੈਂਟ ਵੀ ਚੱਕ ਲਿਆ ਲੱਗਦੇ ਹੱਥ ਲਾ ਕੇ ਟਰਾਲਾ ਬੈਗ। ਵੰਡਰ ਸੀਮੈਂਟ ਸਸਤਾ ਨਹੀਂ ਸਭ ਸੇ ਅੱਛਾ। ਕਿਉਂ ਬਾਂਗਰ ਹੁੰਦਾ ਉਹ, ਬਾਂਗਰ ਹੁੰਦਾ। ਠੀਕ ਹੈ, ਚੱਲ ਆਪਾਂ ਨੂੰ ਤਾਂ ਵੰਡਰ ਹੀ ਚਾਹੀਦਾ ਸੀਗਾ, ਬਹੁਤ ਹੈ। ਤੇ ਆਓ ਚਲੋ ਜਾਂਦੇ ਆ ਗੱਟੇ।
ਚਲਿਏ ਬ్రో ਬਲਜੀਤ, you drive ਕਰੇਂਗੇ ਆਪ
ਸਾਰੀ ਲਾ ਭਰਾਵਾ, ਚਲਾ ਕਰ ਲਾ।
ਹੈਂ? ਚੱਲ ਫਿਰ ਮੈਨੂੰ ਹੀ ਕਰਨ ਦੇ। ਵਾਹਿਗੁਰੂ ਬਾਬਾ ਟੇਕ ਕੇ ਮਤਾ ਸਾਰੇ ਗੁਰੂ ਪੀਰ ਤੇ ਆ ਕੇ ਦੁਸ਼ਮਣਾਂ ਦਾ ਵੀ ਭਲਾ ਕਰੇ, ਸਾਰਿਆਂ ਦਾ ਭਲਾ ਕਰੀ। ਜੈ ਬਾਬਾ ਮਣੀ ਰਾਮ। ਸਾਰਾ ਮਿਸਤਰੀ ਆਏ ਤਾਂ ਉਹਨਾਂ ਦਾ ਗੁਰੂ ਪੀਰ, ਠੀਕ ਹੈ ਕਿ ਨਹੀਂ? ਚਲੋ ਘਰੇ ਚੱਲਦੇ ਛੇਤੀ ਛੇਤੀ। ਸਮਾਨ ਲੈ ਕੇ ਪਹੁੰਚ ਕੇ ਘਰੇ ਤੇ ਬੈਕ ਮੈਂ ਕਿਹਾ ਆਪਾਂ ਦੌਣੀ ਡਰਾਈਵਰ ਤੋਂ ਲਵਾਵਾਂਗੇ, ਠੀਕ ਹੈ ਕਿ ਨਹੀਂ? ਚੱਕਰ ਆਇਆ ਨਾ, ਉਹ ਵੇਟ ਵਾਲਾ ਮੈਂ ਆ ਦਰਵਾਜ਼ਾ ਜਿਹਾ ਵੀ ਸਿੱਟ ਲਗੇ ਕਿਤੇ ਹਨਾ, ਮੁੜ ਕੇ ਖੁੱਡੇ ਤਾਂ ਮਸਾਂ ਪਵਾਈ ਜਾਂਦੇ, ਫਿਰ ਦਰਵਾਜ਼ਾ ਜਿਹਾ ਤਾਂ ਬਣਨਾ ਨਹੀਂ ਆਪਣੇ ਤੋਂ, ਮੈਨੂੰ ਪਤਾ ਹਜੇ। ਇਹ ਤਾਂ ਮੈਨੂੰ ਲੱਗਦਾ ਦੋ ਤਿੰਨ ਪਿਆਂ ਚ, ਚਾਰ ਪਿਆਂ ਚ ਫੇਰ ਬਣੂਗਾ ਕਿਤੇ ਮਸਾਂ, ਠੀਕ ਹੈ। ਦਮਣੀ ਦਾ ਡਰਾਈਵਰ ਜੀ, ਟਰੈਕਟਰ ਬੈਕ ਲਾਓ ਤੁਸੀਂ, ਇਹ ਅਸੀਂ ਕਰਦੇ ਆਂ। ਗਲੀ ਦੇ ਵਿਚਾਲੇ ਖੜਾ, ਲਿਆਓ ਜੀ। ਹਾਂਜੀ, ਲਿਆਂਦਾ, ਚੱਕ ਲਾਂ ਸਮਾਨ ਆਪਾਂ। ਬਲਜੀਤ ਦੀ ਹਲਕ, ਇਹਦਾ ਨਾਮ ਹੈ ਬਲਜੀਤ ਹਲਕ। ਜਗਦੀਪ ਨੇ ਇਹਦਾ ਨੰਬਰ ਸੇਵ ਕੀਤਾ, ਜਗਦੀਪ ਨੇ ਇਹਦਾ ਨੰਬਰ ਸੇਵ ਕੀਤਾ ਬਲਜੀਤ ਹਲਕ। ਹਾਂ ਹਲਕ।
ਛੋਟੇ ਕੰਮ ਚ ਆ ਜਾਂਦਾ, ਗੱਟੇ ਚ ਚੱਕ ਕੇ ਉਹ ਮਰੇ, ਉਹ ਚ ਨਹੀਂ ਦਾ।
ਇਹ ਹਲਕ ਨਾਂ ਕਿਉਂ ਰੱਖਿਆ ਸੀ ਉਹ ਫਿਰ ਚੱਲ ਵੀਡੀਓ ਤਾਂ ਲੰਬੀ ਗੱਲ ਬਣ ਜੂਗੀ। ਤੇ ਗੱਟੇ ਗੁੱਟੇ ਮਾਰੇ ਵੀ ਬਲਜੀਤ ਨੇ ਚਲਾ ਕੇ ਅੰਦਰ ਹੈ।
ਜਿੱਦਣ ਆਪਾਂ ਟਰਾਲੀ ਚੱਕੀ ਸੀ।
ਨਹੀਂ ਨਹੀਂ, ਇੱਕ ਮਿੰਟ, ਆ ਗੱਟੇ ਅੱਠ ਸੀਗੇ ਲਾ ਦੇ ਵੰਡਰ ਦੇ, ਬਾਕੀ ਉਹ ਬਰੇਤੀ ਕੋਈ ਨਾ ਫਿਰ ਲਾ ਦਾਂਗੇ। ਤੇ ਬਾਹਰੋਂ ਪਲਾਸਟਰ ਹੋਇਆ ਕੰਪਲੀਟ, ਤੇ ਮਿਸਤਰੀ ਜੀ ਅੰਦਰੋਂ ਵੀ ਬਸ ਕੰਪਲੀਟ ਕਰ ਦੇਣਗੇ, ਉਦੋਂ ਬਾਅਦ ਦੇਣੇ ਕੀ ਸੀਨ।
ਚੱਕ ਲਿਆਓ ਬੰਦੇ ਮੈਂ ਫੇਰ।
ਸਹੀ ਗੱਲ ਹੈ। ਹਾਂਜੀ ਮੇਰੇ ਵੀਰੋ, ਤੇ ਦਵਣੀ ਨੂੰ ਛੱਡਦਾ ਮੈਂ ਮਿਸਤਰੀ ਕੋਲੇ। ਹੁਣ ਦਵਣੀ ਇਕੱਲੇ ਨਹੀਂ ਦਵਾਲ, ਬਲਜੀਤ ਵੀ ਘਰੋਂ ਘਰੀ ਹੋ ਗਿਆ। ਤੇ ਹੁਣ ਮੈਂ ਵੀ ਜਾਣਾ ਬਈ ਦਾਣੇ ਦੂਣੇ ਪਾਉਣੇ ਕਬੂਤਰਾਂ ਨੂੰ ਟਾਈਮ ਨਾਲ, ਮੁੜ ਕੇ ਮੈਂ ਜਾਣਾ। ਉਸ ਤੋਂ ਬਾਅਦ ਮੈਂ ਮਲੋਟ ਨਹੀਂ ਲੰਬ ਨਹੀਂ ਲੰਬੀ ਕੇ ਮਲੋਟ, ਹਾਂ ਮਲੋਟ ਹੀ ਜਾਣਾ ਮੈਂ ਛੇ ਸਾਢੇ ਛੇ ਵਜੇ ਨੂੰ। ਲਓ ਜੀ, ਰੱਖ ਦੇ ਇੱਧਰ ਵੱਡੇ ਕਬੂਤਰਾਂ ਨੂੰ ਦਾਣੇ। ਹੂੰ ਆਇਓ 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 ਪੁੱਤ, ਕਬੂਤਰਾਂ ਵਾਲੇ ਪਾਸੇ ਵੀ ਰੱਖ ਤੇ, ਪਾਣੀ ਰਿਹਾ ਕੱਲਾ। ਲਓ ਜੀ, ਤੇ ਇੱਧਰ ਕਬੂਤਰੀਆਂ ਵਾਲੇ ਪਾਸੇ ਵੀ ਪਾ ਦਈਏ ਵਾਟਰ ਬਲੋ। ਦਾਣੇ ਤਾਂ ਮੈਂ ਪਹਿਲਾਂ ਹੀ ਰੱਖ ਗਿਆ ਸੀ ਇਹਨਾਂ ਨੂੰ, ਤੇ ਉੱਤੋਂ ਦੀ ਪਾਣੀ ਵੀ ਪਾਤਾ। ਓਕੇ ਰਿਪੋਰਟ, ਨਾਲ ਦੀ ਨਾਲ ਢੱਕ ਵੀ ਦਈਏ ਬਈ। ਇਹਨਾਂ ਦਾ ਕੰਮ ਕਲੀਅਰ ਹੈ, ਲਾ ਦਈਏ ਲੋਕ ਇਹਨਾਂ ਨੂੰ। ਲਓ ਜੀ, ਤੇ ਇੱਧਰ ਕਬੂਤਰਾਂ ਵਾਲੇ ਪਾਸੇ ਹੀ ਪਾ ਦਈਏ ਬ్రో ਵਾਟਰ। ਇੱਕ ਮਿੰਟ, ਕਰ ਦਈਏ ਇਹਨੂੰ ਪੂਰਾ ਫਿਲ। ਹਾਂ, ਓਕੇ ਰਿਪੋਰਟ ਬਈ। ਲਓ ਜੀ, ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਦਾਣੇ ਪਾ ਦਈਏ ਵੀ ਲੱਗਦੇ ਹੱਥ। ਇੱਕ ਮਿੰਟ, ਪਹਿਲਾਂ ਟਰੇ ਸਾਫ਼ ਕਰ ਦਈਏ। ਤੁਸੀਂ ਆਖੋਗੇ ਵੀ ਜਮੀ ਕੰਮ ਕਿਹੜੇ ਚ ਹੋਇਆ ਪਿਆ। ਆਇਓ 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 ਪੁੱਤ। ਇੱਕ ਮਿੰਟ, ਪਾਣੀ ਵੀ ਚੈੱਕ ਕਰ ਲਈਏ, ਪਾਉਣਾ ਪਊਗਾ ਬਈ ਪਾਣੀ ਵੀ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਕਰੇ, ਨਹਾਈ ਧੋਈ ਕਰਿਆਂ ਦੀ, ਫਰੈਸ਼ ਹੋਇਆ ਟਾਈਮ ਨਾਲ ਹੀ, ਠੀਕ ਹੈ ਕਿ ਨਹੀਂ? ਦਮਣੀ, ਬਲਜੀਤ ਤੇ ਮਿਸਤਰੀ ਜੀ ਨੇ ਕੰਮ ਸਟਾਰਟ ਕਰਤਾ ਪੱਥਰਾਂ ਦਾ। ਚਲੋ ਚਲੋ ਜੀ ਕਰੋ। ਤੇ ਇਹ ਹੁਣ ਪੱਥਰਾਂ ਦੀ ਮਾਰ ਕੇ ਮਿਣਤੀ ਤੇ ਪਲਾਸਟਰ ਦਾ ਕੰਮ ਹੋ ਗਿਆ ਅੰਦਰੋਂ ਐ ਕਰਕੇ ਪਲਾਸਟਰ ਓਕੇ ਰਿਪੋਰਟਾਂ ਨੇ। ਤੇ ਆਪਣੇ ਆਉਂਦਿਆਂ ਨੂੰ ਖੜਮੇ ਆਲਣੇ ਪਾ ਪਾ ਦੇਣਗੇ ਐ ਖੜਮੇ ਇੱਕ ਖੁੱਡੇ 'ਚ ਬਸ ਆਲਣੇ ਪਾਉਣੇ ਆਪਾਂ, ਠੀਕ ਹੈ ਕਿ ਨਹੀਂ? ਹਾਂ ਲਾਓ ਲਾ ਲਓ।
ਬਿਨਾਂ ਮਸਾਲੇ ਤੋਂ ਕੰਮ ਨਹੀਂ।
ਹਾਂਜੀ ਮੇਰੇ ਵੀਰੋ, ਤੇ ਵਲੌਗ ਦੀ ਐਂਡਿੰਗ ਰਹਿ ਗਈ ਸੀਗੀ ਭਾਈ, ਮੈਂ ਕਿਹਾ ਚਲੋ ਅੱਜ ਕਰ ਦਿੰਨੇ ਆ। ਤੇ ਇਦੂੰ ਬਈ ਪਿਛਲੇ ਦਿਨ ਵਲੌਗ ਆਪਾਂ ਤਾਂ ਹੀ ਨਹੀਂ ਪਾਇਆ ਹਨਾ, ਆਪਣੀ ਗ੍ਰੈਂਡ ਮਦਰ ਦਾ ਸੀਗਾ ਭੋਗ। ਵੈਸੇ ਮੈਂ ਵਲੌਗ ਮੰਨ ਕੇ ਚਲੋ ਭੋਗ ਦਾ ਨਹੀਂ, ਉਹ ਚੀਜ਼ ਦਾ ਨਹੀਂ, ਊਂ ਮੈਂ ਵਲੌਗ ਸ਼ੂਟ ਕੀਤਾ ਸੀ ਪਰ ਫਿਰ ਮੈਂ ਅਪਲੋਡ ਨਹੀਂ ਕੀਤਾ ਹਨਾ। ਤੇ ਇੱਕ ਸੱਚ ਆਪਣੀ ਕਬੂਤਰੀ ਵੀ ਇੱਥੇ ਆ ਗਈ ਸੀ ਬਈ ਕੱਲ੍ਹ, ਮੰਨ ਕੇ ਚੱਲੋ ਕੱਲ੍ਹ ਬਾਦਲਬਾਜੀ ਸੀਗੀ ਤੇ ਬਾਦਲੋਂ ਆਪਣੀ ਇੱਕ ਕਬੂਤਰੀ ਇੱਥੇ ਆ ਗਈ ਸੀ, ਜਿਹੜੀ ਤੁਹਾਡੇ ਜੇ ਤੁਹਾਡੇ ਯਾਦ ਹੋਵੇ, ਜਿਹੜਾ ਆਪਣੇ ਕੋਲੇ ਬਚੀ ਆਉਂਦਾ ਸੀ ਚੋਬਰ ਪਿੰਡੋਂ ਮੁੰਡਾ ਹਨਾ, ਜਿਹੜਾ ਆਪਣੇ ਕੋਲੇ ਇੱਥੇ ਬੈਠ ਕੇ ਕਬੂਤਰ ਛੱਡ ਜਾਂਦਾ ਸੀ ਆਪਦੇ, ਤੇ ਉਹਨੂੰ ਫਿਰ ਕਬੂਤਰੀ ਦਿੱਤੀ ਸੀ ਖੱਟੀਆਂ ਅੱਖਾਂ, ਕਾਲੀ ਨੋਕ ਦੀ, ਕਾਲੀ ਲਾਲ ਚੀਨੀ ਹਨਾ, ਲਾਲ ਸਰੀ ਤੇ ਮਾੜੇ ਮਾੜੇ ਕਾਲੇ ਚੁੱਟ ਜਿਹੇ ਸੀਗੇ ਪੂਛ 'ਚ ਲਾਲ ਗੂੜ੍ਹੇ ਹਨਾ। ਤੇ ਉਹ ਕਬੂਤਰੀ ਉਹਦੇ ਕੋਲੋਂ ਘਰੋਂ ਉੱਡ ਗਈ ਸੀਗੀ ਅੱਜ ਤੋਂ ਚਾਰ ਮਹੀਨੇ ਪਹਿਲਾਂ, ਪੰਜ ਮਹੀਨੇ ਅੱਡੇ ਨਹੀਂ ਲੱਗੀ ਸੀ ਨਾ ਆਪਣੇ ਨਾ ਉਹਦੇ। ਤੇ ਉਹ ਕਬੂਤਰੀ ਚਾਰ ਮਹੀਨਿਆਂ ਬਾਅਦ ਕੱਲ੍ਹ ਬਾਦਲੋਂ ਜਾ ਥਈ ਹਨਾ, ਬਾਦਲ ਕੱਲ੍ਹ ਡਿੱਗੀ ਪਈ ਥੱਲੇ ਤੇ ਉੱਥੇ ਬਾਜੀ ਚੱਲੀ ਜਾਂਦੀ ਸੀ, ਤੇ ਜਿਵੇਂ ਬਾਜੀ ਤੁਹਾਨੂੰ ਪਤਾ ਹੀ ਹੈ ਇਕੱਠ ਹੁੰਦਾ ਹੀ ਹੈ ਨਾ, ਉਹ ਤੋਂ ਕਿਸੇ ਭਰਾਵਾਂ ਨੇ ਚੱਕ ਲਈ ਕਬੂਤਰਾਂ ਵਾਲਿਆਂ ਨੇ ਤੇ ਠੱਲ ਤੋਂ ਨੰਬਰ ਪੜ੍ਹ ਕੇ ਫੋਨ ਲਾਤਾ। ਉਹ ਚੀਜ਼ ਦੀ ਵੀਡੀਓ ਨਹੀਂ ਬਣਾਈ ਵੈਸੇ ਮੈਂ। ਤੇ ਮੰਨ ਕੇ ਜਦੋਂ ਮੈਂ ਜਾ ਕੇ ਵੇਖੀ ਨਾ, ਪਹਿਲਾਂ ਮੈਂ ਸੋਚਿਆ ਮੈਂ ਫਿਰ ਵੀ ਆਪਣਾ ਕੋਈ ਕਬੂਤਰ ਬਾਹਰ ਨਹੀਂਗਾ, ਫਿਰ ਮੈਂ ਚੱਲ ਦੇਖ ਕੇ ਤਾਂ ਕਿ ਵੀ ਕਿਹੜੀ ਹੈ, ਜਦੋਂ ਦੇਖੀ ਤਾਂ ਫਿਰ ਉਹ ਸੀਗੀ। ਤੇ ਮੁੜ ਕੇ ਮੈਂ ਘਰੇ ਨਹੀਂ ਲੈ ਕੇ ਆਇਆ ਯਾਰ ਹਨਾ, ਮੈਨੂੰ ਨਾ ਉਹਦੀ ਕੰਡੀਸ਼ਨ ਸਹੀ ਨਹੀਂ ਲੱਗੀ, ਲੱਛਣ ਮਾੜੇ ਸੀ ਉਹਦੇ, ਮਤਲਬ ਨਾ ਬਿਮਾਰੀ ਬਮੂਰੀ ਵਾਇਰਸ ਜਿਹਾ ਚੱਕਰ ਲੱਗਦਾ ਸੀ ਮੈਨੂੰ। ਮੈਂ ਯਾਰ ਕਾਹਦੇ ਪਿੱਛੇ ਨਾ, ਮੈਂ ਉਹਨਾਂ ਨੂੰ ਕਿਹਾ ਤੁਸੀਂ ਰੱਖ ਲਓ ਜਾਂ ਡਾੜ ਉਹਦੇ, ਮੈਂ ਤਾਂ ਨਹੀਂ ਲੈ ਕੇ ਜਾਂਦਾ ਹੈਗਾ ਤਾਂ ਕਰਕੇ। ਬਾਕੀ ਉਹ ਕਬੂਤਰੀ ਦੀ ਵੀਡੀਓ ਐਡ ਕਰ ਦੂੰ ਮੈਂ, ਤੁਹਾਡੇ ਧਿਆਨ 'ਚ ਹੋ ਜੂਗੀ ਵੀ ਕਿਹੜੀ ਕਬੂਤਰੀ ਸੀਗੀ ਹਨਾ। ਦੇਖੋ ਹੁਣ ਜਿਹੜੇ ਦੀ ਲੋੜ ਨਹੀਂ ਹੁੰਦੀ ਜਾਂ ਜਿਹੜੇ ਦੀ ਚੱਸ ਨਹੀਂ ਹੁੰਦੀ ਉਹ ਆਪੇ ਇੱਥੇ ਆ ਜਾਂਦਾ ਹਨਾ, ਆਹ ਸੀਨ ਹੈ। ਤੇ ਬਾਕੀ ਓਕੇ ਬਾਬੇ, ਹੁਣ ਇਹੀ ਸੀ ਅੱਜ ਦੇ ਵਲੌਗਸ ਤੇ ਠੀਕ ਆ ਭਾਈ। ਬਾਕੀ ਕੱਲ੍ਹ ਐਂਡਿੰਗ ਨਹੀਂ ਹੋ ਪਾਈ ਹਨਾ, ਤੁਹਾਨੂੰ ਪਤਾ ਮੈਂ ਥੋੜ੍ਹਾ ਜਿਹਾ ਬਸ ਠੀਕ ਆ, ਓਕੇ ਆ, bye bye, good night, love you sir.